ਮੈਂ ਨਰੇਸ਼ ਗੋਇਲ, proprietor, Goyal Industry India, manufacturer machine tool and machinery, all type of workshop machinery। ਸਾਡੇ ਜਿਹੜੇ ਸ਼ਾਸਤਰ ਆ, ਉਹਨਾਂ ਦੇ ਮੁਤਾਬਕ ਸਾਡੇ ਸ੍ਰਿਸ਼ਟੀ ਦੇ ਸਭ ਤੋਂ ਪਹਿਲੇ ਰਚੇਤਾ ਔਰ ਖੂਬਸੂਰਤ ਮਹਿਲਾਂ ਦੇ, ਖੂਬਸੂਰਤ ਨਗਰੀਆਂ ਦੇ ਔਰ ਜਿੰਨੇ ਵੀ ਦਿਵਯ ਟੂਲ ਬਣੇ ਨੇ, ਉਹਨਾਂ ਦੇ ਵਾਸਤੂਕਾਰ, ਸ਼ਿਲਪਕਾਰ ਜਿਹੜੇ ਬਾਬਾ ਵਿਸ਼ਵਕਰਮਾ ਜੀ ਨੂੰ ਮੰਨਿਆ ਜਾਂਦਾ ਵੀ ਇਹਨਾਂ ਨੇ ਹੀ ਜਿਹੜੀ ਸ੍ਰਿਸ਼ਟੀ ਦੇ ਵਿੱਚ ਇਹ ਸਾਰਾ ਬਦਲਾਅ ਲਿਆ ਕੇ ਨਵੇਂ ਸਿਰੇ ਤੋਂ ਇਹ ਰਚਨਾ ਕੀਤੀ ਹੈ। ਔਰ ਖਾਸ ਕਰ ਜਿਵੇਂ ਲੰਕਾ ਨਗਰੀ ਹੈ, ਸੋਨੇ ਦੀ ਨਗਰੀ ਹੈ, ਦਵਾਰਕਾ ਨਗਰੀ ਹੈ, ਇਹਦਾ ਸ਼੍ਰੇਅ ਵੀ ਬਾਬਾ ਵਿਸ਼ਵਕਰਮਾ ਜੀ ਨੂੰ ਦਿੱਤਾ ਜਾਂਦਾ। ਔਰ ਜਿੰਨੇ ਵੀ ਦਿਵਯ ਸ਼ਸਤਰ ਹੋਏ ਨੇ, ਜਿਹੜੇ ਕਿ ਤੁਸਾਂ ਰਮਾਇਣ ਦੇ ਵਿੱਚ, ਮਹਾਭਾਰਤ ਦੇ ਵਿੱਚ ਦੇਖੇ ਹੋਣਗੇ, ਇਹ ਸਾਰਿਆਂ ਦੇ ਰਚੇਤਾ ਜਿਹੜੇ ਆ, ਇਹ ਦਿਵਯ ਸ਼ਸਤਰਾਂ ਦੇ ਰਚੇਤਾ ਵੀ ਬਾਬਾ ਵਿਸ਼ਵਕਰਮਾ ਜੀ ਨੂੰ ਮੰਨਿਆ ਜਾਂਦਾ। ਇਹ ਬਹੁਤ ਵੱਡੇ ਦੇਵੀ ਦੇਵਤੇ ਜਿਹੜੇ ਰਾਜੇ ਮਹਾਰਾਜੇ, ਉਹਨਾਂ ਦੇ ਮਹਿਲ ਦੇ ਵੀ ਰਚੇਤਾ ਜਿਹੜੇ ਆ ਬਾਬਾ ਵਿਸ਼ਵਕਰਮਾ ਜੀ ਨੂੰ ਮੰਨਿਆ ਜਾਂਦਾ। ਔਰ ਸਾਡੀ ਜਿਹੜੀ ਇੰਡਸਟਰੀ ਹੈ, ਕਿਸੇ ਤਰ੍ਹਾਂ ਦੀ ਟੂਲ ਹੈ, ਅਸੀਂ ਮਸ਼ੀਨ ਟੂਲ ਮੈਨੂਫੈਕਚਰਰ ਆ। ਸਾਡੇ ਟੂਲ ਜਿਹੜੇ ਆ, ਇਹਨਾਂ ਦੀ ਸਾਨੂੰ ਇਹ ਜਾਚ ਸਿਖਾਣੀ, ਰਸਤਾ ਦਿਖਾਣਾ, ਕਿੱਦਾਂ ਲੋਹੇ ਨੂੰ ਛਿੱਲਣਾ, ਲੋਹੇ ਦਾ ਕੰਮ ਕਰਨਾ, ਕਿੱਦਾਂ ਮਸ਼ੀਨਾਂ ਬਣਾਉਣੀਆਂ, ਇਹ ਸਾਰੇ ਦੀ ਜਿਹੜੀ ਤਾਕਤ ਹੈ ਔਰ ਹਿੰਮਤ ਹੈ ਔਰ ਸੂਝ-ਬੂਝ ਹੈ, ਇਹ ਅਸੀਂ ਮਨ ਸਮਝਦੇ ਹਾਂ ਕਿ ਸਾਨੂੰ ਬਾਬਾ ਵਿਸ਼ਵਕਰਮਾ ਜੀ ਨੇ ਦਿੱਤੀ ਹੈ। ਇਸ ਕਰਕੇ ਅਸੀਂ ਬੜੇ ਉਤਸ਼ਾਹ ਨਾਲ ਇਸ ਦਿਨ ਨੂੰ ਮਨਾਉਂਦੇ ਹਾਂ ਔਰ ਬਾਬਾ ਜੀ ਦੀ ਪੂਜਾ ਕਰਨੇ ਹਾਂ ਔਰ ਧੰਨਵਾਦ ਕਰਨੇ ਹਾਂ ਕਿ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ 'ਤੇ ਚੱਲ ਕੇ ਉਹਨਾਂ ਦੇ ਬਣਾਏ ਹੋਏ ਟੂਲਾਂ ਦੇ ਨਾਲ ਆਪਣੀ ਜੀਵਿਕਾ ਕਮਾ ਰਹੇ ਹਾਂ ਔਰ ਪਰਿਵਾਰ ਪਾਲ ਰਹੇ ਹਾਂ। ਸੋ ਮੈਂ ਇਸ ਦਿਨ ਦੀ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਬਟਾਲਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਡਾ ਬਟਾਲੇ ਦੇ ਵਿੱਚ 50% ਜਿਹੜੀ ਇੰਡਸਟਰੀ ਹੈ, ਉਹ ਬਾਬਾ ਵਿਸ਼ਵਕਰਮਾ ਜੀ ਦੀ ਹੀ ਦੇਣ ਹੈ। ਧੰਨਵਾਦ।